ਅੱਜ ਪੰਜਾਬ 'ਚ ਮੁਲਾਜ਼ਮ ਲਹਿਰ ਨੇ ਕਾਲ ਦਿੱਤੀ ਸੀ ਤੇ ਬਜਟ ਜੇ ਗਰੀਬ ਵਿਰੋਧੀ, ਮਜ਼ਦੂਰ ਵਿਰੋਧੀ, ਮੁਲਾਜ਼ਮ ਵਿਰੋਧੀ ਹੋਇਆ ਤਾਂ ਇਹ ਇਹਦਾ ਬਜਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਆ ਮਿੰਨੀ ਸਕੱਤਰੇਤ ਪਟਿਆਲਾ ਦੇ ਗੇਟ ਦੇ ਉੱਤੇ ਸਾਥੀ ਦਰਸ਼ਨ ਸਿੰਘ ਲੁਬਾਣਾ ਦੀ ਅਗਵਾਈ ਦੇ ਵਿੱਚ ਮੁਲਾਜ਼ਮਾਂ ਨੇ ਵੱਡੀ ਗਿਣਤੀ 'ਚ ਇਕੱਤਰ ਹੋ ਕੇ ਇਹ ਝੂਠੇ ਲਾਰਿਆਂ ਦੀ ਪੰਡ ਤੇ ਮੁਲਾਜ਼ਮ ਮਜ਼ਦੂਰ ਵਿਰੋਧੀ ਜਿਹੜਾ ਇਹ ਬਜਟ ਹੈ, ਉਹਦੀਆਂ ਕਾਪੀਆਂ ਸਾੜਦੀਆਂ ਸਾੜੀਆਂ ਨੇ। ਕਾਪੀਆਂ ਸਾੜਨ ਤੋਂ ਪਹਿਲਾਂ ਇੱਥੇ ਜਿਹੜੀ ਰੈਲੀ ਹੋਈ ਹੈ, ਜਿਹਦੇ ਵਿੱਚ ਅਸੀਂ ਜ਼ਿਕਰ ਕੀਤਾ ਲੋਕਾਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਨੂੰ ਸੁਣਾਉਣ ਵਾਸਤੇ ਵੀ ਇਸ ਸਾਰੇ ਬਜਟ ਦੇ ਵਿੱਚ ਇੱਕ ਜਾਦੂਗਰੀ ਅੰਕੜਿਆਂ ਤੋਂ ਬਿਨਾਂ ਜਿਹੜਾ ਲੋੜਵੰਦ ਵਰਗ ਹੈ, ਜਿਹਦੀ ਪਿੱਠ 'ਤੇ ਖੜ੍ਹਨਾ ਚਾਹੀਦਾ ਸੀ ਸਰਕਾਰ ਨੂੰ, ਉਹਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਜੇ ਪਹਿਲਾਂ ਆਪਾਂ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ ਚੌਦਾਂ ਹਜ਼ਾਰ ਕਰੋੜ ਦੇ ਬਕਾਏ ਇਕੱਲੇ ਪੇ ਕਮਿਸ਼ਨ ਦੇ ਨੇ, ਡੀ ਏ ਦੇ ਬਕਾਏ ਨੇ, ਅੱਠ ਅੱਠ ਦਸ ਦਸ ਸਾਲ ਤੋਂ ਪੈਂਡਿੰਗ ਜਿਹੜਾ ਇਹ ਰੁਪਈਆ ਉਹਨੂੰ ਦੇਣ ਵਾਸਤੇ ਇੱਕ ਪੈਸਾ ਨਹੀਂ ਰੱਖਿਆ। ਇੱਕ ਫਿਗਰ ਜ਼ਾਹਰ ਕੀਤੀ ਉਹਦੇ ਵਿੱਚ ਵੀ ਜਿਹੜੀ ਢਾਂਚਾਗਤ ਤਰੀਕੇ ਨਾਲ ਉਹਨੂੰ ਦਿੱਤਾ ਜਾਊਗਾ ਜੀ। ਉਨੱਤੀ ਤੱਕ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹਦੀਆਂ ਕਿਸ਼ਤਾਂ ਬਣਾਤੀਆਂ ਦੋ ਹਜ਼ਾਰ ਉਨੱਤੀ ਤੱਕ ਦੀਆਂ, ਜਦ ਕਿ ਸਤਾਈ ਦੇ ਵਿੱਚ ਤਾਂ ਇਹਨਾਂ ਨਹੀਂ ਚਲੇ ਜਾਣਾ ਆਪ ਹੀ, ਅਤੇ ਦੋ ਸਾਲ ਆਉਣ ਵਾਲੀ ਸਰਕਾਰ ਦਾ ਵੀ ਵਿੱਚ ਹੀ ਗਿਣ ਲਿਆ। ਮਤਲਬ ਕੋਈ ਸੰਗ ਨਹੀਂ ਇਸ ਸਰਕਾਰ ਨੂੰ ਵੀ ਕਿੰਨੀ ਮਹਿੰਗਾਈ ਹੈ, ਕਿੰਨਾ ਸਾਰਾ ਕੁਛ ਹੈ, ਅਤੇ ਨਹੀਂ ਕੁਛ ਮੁਲਾਜ਼ਮਾਂ ਦੇ ਪੱਲੇ ਪਾਇਆ। ਓ ਪੀ ਐਸ ਜਿਹਦਾ ਵਾਅਦਾ ਕਰਕੇ ਆਏ ਸੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ, ਉਹਦਾ ਕੋਈ ਜ਼ਿਕਰ ਤੱਕ ਨਹੀਂ। ਮਿਨੀਮਮ ਵੇਜ ਜਿਹੜੀ ਸੁਪਰੀਮ ਕੋਰਟ ਦੇ ਗਾਈਡਲਾਈਨਸ ਦੇ ਮੁਤਾਬਕ ਹੀ ਅੱਜ ਕੈਲਕੂਲੇਟ ਜੇ ਉਹਨੂੰ ਕਰੀਏ ਪੈਂਤੀ ਹਜ਼ਾਰ ਰੁਪਏ ਬਣਦੀ ਹੈ, ਪਰ ਉਹ ਗਿਆਰਾਂ ਹਜ਼ਾਰ ਦਿੱਤੀ ਜਾ ਰਹੀ ਹੈ। ਉਹ ਸਰਮਾਏਦਾਰਾਂ ਦੇ ਦਬਾਅ ਦੇ ਥੱਲੇ ਔਰ ਲੁਧਿਆਣੇ ਦੀ ਜਿਮਨੀ ਚੋਣ ਨੂੰ ਸਾਹਮਣੇ ਰੱਖ ਕੇ ਸਨਅਤਕਾਰਾਂ ਦੇ ਉੱਤੇ ਕੋਈ ਬੋਝ ਨਾ ਪਵੇ ਅਤੇ ਇਹ ਗਰੀਬਾਂ ਦਾ ਸ਼ੋਸ਼ਣ ਕਰਕੇ ਮਤਲਬ ਬਾਰਾਂ ਸਾਲ ਹੋ ਗਏ ਮਿਨੀਮਮ ਵੇਜ ਦਾ ਇੱਕ ਪੈਸਾ ਨਹੀਂ ਵਧਾਇਆ। ਠੇਕੇ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਜਿਹੜੀ ਬਾਰ-ਬਾਰ ਕਿਹਾ ਜਾਂਦਾ ਹੈ ਅਤੇ ਉਹ ਪਾਲਿਸੀ ਬਿਲਕੁਲ ਉੱਕਾ ਕੋਈ ਪਾਲਿਸੀ ਨਹੀਂ ਬਣਾਈ। ਜਿਹੜੀਆਂ ਪੋਸਟਾਂ ਭਰਨ ਦਾ ਦਾਅਵੇ ਕੀਤੇ ਜਾਂਦੇ ਨੇ, ਬਵੰਜਾ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਉਹ ਨੌਕਰੀਆਂ ਦਾ ਕੋਈ ਮੂੰਹ ਸਿਰ ਨਹੀਂ, ਨਾ ਉਹ ਕੱਚੀਆਂ ਨੇ ਨਾ ਉਹ ਪੱਕੀਆਂ ਨੇ, ਅੱਧ ਵਿਚਾਲੇ ਵਾਲੀਆਂ, ਅਤੇ ਨਾਲੇ ਢਾਈ ਤਿੰਨ ਪੋ ਢਾਈ ਤਿੰਨ ਲੱਖ ਪੋਸਟਾਂ ਖਾਲੀ ਹੋਣ ਅਤੇ ਪੰਜਾਹ ਹਜ਼ਾਰ ਉਹ ਵੀ ਪੁਲਿਸ ਦੇ ਵਿੱਚ ਭਰਤੀ ਜ਼ਿਆਦਾ ਹੈ, ਜਾਂ ਅਨਸਰ ਦੀ ਲੋੜ ਜਿਹੜੀ ਕਿਤੇ ਟੀਚਰ ਭਰਤੀ ਕਰਨ ਦੀ ਹੁੰਦੀ ਹੈ ਵੀ ਜੇ ਸਕੂਲ ਹੀ ਬੰਦ ਹੋਣ ਲੱਗ ਗਏ ਵੀ ਹਵਾ ਬਣ ਜਾਣੀ ਹੈ ਸਾਡੇ ਖਿਲਾਫ, ਉਹ ਅਨਸਰ ਦੇ ਦੀ ਭਰਤੀ ਉਹ ਜ਼ਿਆਦਾ ਹੈ, ਉਹਦਾ ਵੀ ਕੋਈ ਮੂੰਹ ਸਿਰ ਨਹੀਂ ਹੈ ਉਸ ਭਰਤੀ ਦਾ। ਸੋ ਕਿਸੇ ਤਰੀਕੇ ਦੇ ਨਾਲ ਵੀ ਉਹਨਾਂ ਨੇ ਮੁਲਾਜ਼ਮ, ਮਜ਼ਦੂਰ, ਗਰੀਬ ਵਰਗ ਆ ਕਿਸਾਨ ਮੁਜ਼ਾਹਰਿਆਂ ਦੇ ਉੱਤੇ ਨੇ, ਕੋਈ ਕਿਸਾਨ ਹਿੱਤ ਦਾ ਇੱਕ ਵੀ ਗੱਲ ਇਸ ਸਾਰੇ ਬਜਟ ਦੇ ਵਿੱਚ ਨਹੀਂ ਵੀ ਕੋਈ ਇਹਨਾਂ ਦਾ ਕੋਆਪਰੇਟਿਵ ਕਰਜ਼ਾ ਮਾਫ ਕਰੇ ਜੇ, ਜਾਂ ਖੇਤ ਮਜ਼ਦੂਰਾਂ ਦਾ ਕੋਈ ਮਾਫ ਕੀਤਾ ਹੋਵੇ, ਜਾਂ ਕੋਈ ਹੋਰ ਪਿੰਡਾਂ ਦੀ ਸਹੂਲਤਾਂ ਵਾਸਤੇ ਕੋਈ ਉਹਦੇ 'ਚ ਜ਼ਿਕਰ ਹੋਵੇ।
ਬੇਰੁਜ਼ਗਾਰੀ ਦੇ ਹੱਲ ਵਾਸਤੇ ਕੋਈ ਰੋਡ ਮੈਪ ਨਹੀਂ ਔਰ ਮਾਫੀਏ ਉਵੇਂ ਜਿਵੇਂ ਚੱਲ ਰਹੇ ਨੇ। ਟਰਾਂਸਪੋਰਟ ਦੇ ਵਿੱਚ ਜੇ ਆਪਾਂ ਲਾ ਲਈਏ, ਤਿੰਨ ਸਾਲ ਤੋਂ ਇੱਕ ਵੀ ਬੱਸ ਨਹੀਂ ਪਾਈ ਔਰ ਇਸ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਵੀ ਅਸੀਂ ਨਵੀਂ ਬੱਸ ਪਾਵਾਂਗੇ। ਰੋਡਵੇਜ਼ ਦੇ ਵਿੱਚ ਤੇਰਾਂ ਸੌ ਬੱਸਾਂ ਘੱਟ ਨੇ ਔਰ ਜਿਹੜਾ ਮੁਫਤ ਸਫ਼ਰ ਸਹੂਲਤਾਂ ਦਾ ਬੋਝ ਹੈ, ਨੌ ਸੌ ਕਰੋੜ ਰੁਪਏ ਦਾ ਬੋਝ ਹੈ ਜਿਹੜਾ ਪੈਂਦਾ ਇਸ ਅਦਾਰੇ 'ਤੇ, ਅਤੇ ਸਾਢੇ ਚਾਰ ਸੌ ਕਰੋੜ ਦੀ ਪ੍ਰੋਵੀਜ਼ਨ ਰੱਖੀ ਹੈ ਬਜਟ ਦੇ ਵਿੱਚ। ਛੇ ਸੌ ਕਰੋੜ ਪਹਿਲਾਂ ਬਕਾਇਆ ਲੈਣਾ ਸਰਕਾਰ ਤੋਂ, ਪੰਦਰਾਂ ਸੌ ਕਰੋੜ ਰੁਪਏ ਰੱਖਿਆ ਜਾਣਾ ਸੀ, ਰੱਖਿਆ ਚਾਰ ਸੌ ਕਰੋੜ ਹੈ। ਇਹਦਾ ਮਤਲਬ ਉਹ ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨਾਂ ਲੇਟ ਹੋਣਗੀਆਂ ਔਰ ਡੇਢ ਡੇਢ ਸਾਲ ਤੋਂ ਪੀ ਆਰ ਟੀ ਸੀ ਦੇ ਮੁਲਾਜ਼ਮਾਂ ਦੇ ਜਿਹੜੇ ਰਿਟਾਇਰਮੈਂਟ ਵਾਲਿਆਂ ਦੇ ਬਕਾਏ ਨਹੀਂ ਮਿਲੇ, ਬਾਕੀ ਅਨੇਕਾਂ ਕਿਸਮ ਦੇ ਬਕਾਏ ਪੈਂਡਿੰਗ ਪਏ ਨੇ। ਉਹ ਲੋਕਾਂ ਦੀਆਂ ਜੇਬਾਂ 'ਤੇ ਮਤਲਬ ਡਾਕਾ ਪੈ ਰਿਹਾ ਸਿੱਧਾ ਇੱਕ ਤਰ੍ਹਾਂ ਦਾ, ਪਰ ਕੋਈ ਉਹ ਨਹੀਂ, ਲੋਕਾਂ 'ਚ ਭੱਲ ਖੱਟੀ ਜਾ ਰਹੀ ਹੈ ਕਿ ਅਸੀਂ ਮੁਫਤ ਸਫ਼ਰ ਦੇ ਤਾ, ਆਹ ਦੇ ਤਾ, ਆਹ ਦੇ ਤਾ।
ਪਹਿਲਾਂ ਮਤਲਬ ਅੱਧਾ ਕੁ ਮਿੰਟ ਨਾ ਚੰਗੀ ਤਰ੍ਹਾਂ ਨਾਰੇ ਲਵਾ ਅੱਧਾ ਕੁ ਮਿੰਟ।
ਸੋ ਹਰ ਵਰਗ ਨੂੰ ਇਸ ਬਜਟ ਨੇ ਨਿਰਾਸ਼ ਕੀਤਾ ਔਰ ਜਿਹੜਾ ਅਣਪੂਰਿਆ ਘਾਟਾ ਰੱਖਿਆ ਬਜਟ ਦੇ ਵਿੱਚ, ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਜਟ ਰੱਖਿਆ, ਆਮਦਨ ਦੇ ਸਾਧਨ ਸਾਰੇ ਡੇਢ ਕਰੋੜ ਲੱਖ ਕਰੋੜ ਦੇ ਦੱਸੇ ਗਏ ਨੇ।
ਆ ਤੁਸੀਂ ਲਾ ਦਿਓ, ਕੋਈ ਨਹੀਂ।
ਜਿਹੜਾ ਸੱਤਰ ਅੱਸੀ ਕਰੋੜ ਉਹ ਕਿੱਥੋਂ ਪੂਰਾ ਹੋਣਾ? ਬਾਅਦ ਦੇ ਵਿੱਚ ਜਿਵੇਂ ਪਹਿਲਾਂ ਬਿਜਲੀ ਦੇ ਟੈਰਿਫ ਵਧਾਏ, ਡੀਜ਼ਲ ਦੀਆਂ ਕੀਮਤਾਂ ਵਧਾਈਆਂ, ਇਹ ਵਿਕਾਸ ਟੈਕਸ ਲਾਇਆ ਔਰ ਜਿਹੜੇ ਆਪਣਾ ਐਫੀਡੇਵਿਟਾਂ ਦੀਆਂ ਰੈਵਨਿਊ ਸਟੈਂਪ ਡਿਊਟੀਆਂ 'ਤੇ ਹੋਰ ਮਾਲੀਆ ਵਧਾਉਣ ਵਾਸਤੇ ਤਰਾਸੀ ਪਰਸੈਂਟ ਉਹਦੇ 'ਚ ਵਾਧਾ ਕੀਤਾ। ਇਸ ਤਰ੍ਹਾਂ ਦੇ ਟੈਕਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲਾ ਕੇ ਗਰੀਬ ਲੋਕਾਂ ਦੇ ਉੱਤੇ ਹੋਰ ਬੋਝ ਪਾਉਣਗੇ। ਆਪਣੇ ਸਰਮਾਏਦਾਰਾਂ ਨਾਲ ਜੋਟੀਆਂ ਉਵੇਂ ਜਿਵੇਂ ਕਾਇਮ ਰੱਖਣੀਆਂ ਨੇ, ਉਹ ਲੁਟੇਰੇ ਵਰਗ ਦੇ ਖਿਲਾਫ ਇਹਨਾਂ ਨੇ ਕੁਛ ਨਹੀਂ ਕਰਨਾ। ਸੋ ਇੱਥੇ ਜਿਹੜਾ ਪੰਜਾਬ ਦੀ ਜਵਾਨੀ ਪਲਾਇਨ ਕਰ ਰਹੀ ਹੈ, ਉਹਨਾਂ ਨੂੰ ਇੰਪਲਾਇਮੈਂਟ ਦੇਣ ਵਾਸਤੇ ਕੋਈ ਜ਼ਿਕਰ ਨਹੀਂ। ਆਹ ਨਸ਼ਿਆਂ ਦਾ ਇੱਕ ਡਰਾਮਾ ਚੱਲ ਰਿਹਾ ਸਿਰਫ, ਕੋਈ ਫਰਕ ਨਹੀਂ ਪਿਆ। ਇਹਨਾਂ ਦੇ ਆਪਦੇ M L A J and K ਦੀ ਵਿਧਾਨ ਸਭਾ ਦੇ ਵਿੱਚ ਬੋਲਿਆ ਵੀ ਪੰਜਾਬ ਦੇ ਵਿੱਚੋਂ ਬੇਥਾਹ ਨਸ਼ਾ ਆ ਰਿਹਾ, ਉੱਥੇ ਕੋਈ ਸੰਗ ਨਹੀਂ, ਉਹਦਾ ਜ਼ਿਕਰ ਤੱਕ ਨਹੀਂ ਕਰਦੇ ਵੀ ਸਾਡਾ ਐਮ ਐਲ ਏ ਕਿਉਂ ਕਹਿ ਰਿਹਾ ਇਹ ਗੱਲ। ਸੋ ਸਾਰੇ ਤਰ੍ਹਾਂ ਦੇ ਮਾਫੀਏ ਇੱਥੇ ਆਪਰੇਟ ਕਰ ਰਹੇ ਨੇ, ਟਰਾਂਸਪੋਰਟ ਦੇ ਮਾਫੀਏ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਮਾਈਨਿੰਗ ਇੱਥੇ ਹੋ ਰਹੀ ਹੈ, ਕਰਪਸ਼ਨ ਰੱਜ ਕੇ ਹੋ ਰਹੀ ਹੈ, ਵੀ ਕੋਈ ਵੀ ਇਹਨਾਂ ਦਾ ਇੱਕ ਇਹੋ ਜਿਹਾ ਕੰਮ ਨਹੀਂ ਜਿਹੜਾ ਪੰਜਾਬ ਪੱਖੀ ਹੋਵੇ। ਟੋਟਲ ਸਾਰਾ ਦਿੱਲੀ ਤੋਂ ਜਿਹੜੀ ਹਾਰੀ ਹੋਈ ਆਮ ਪਾਰਟੀ ਦੀ ਲੀਡਰਸ਼ਿਪ ਹੈ, ਉਹ ਸਾਰੀ ਪੰਜਾਬ ਦੇ ਉੱਤੇ ਬੋਝ ਬਣ ਕੇ ਇੱਥੇ ਹਰਲ ਹਰਲ ਕਰਦੀ ਫਿਰਦੀ ਹੈ ਅਤੇ ਐਡੀ ਵੱਡੀ ਗਿਣਤੀ ਇਹਨਾਂ ਕੋਲੇ ਹੈ, ਇਹਨਾਂ ਤੋਂ ਕਿਹੜਾ ਪੰਜਾਬ ਸੰਭਲਦਾ ਨਹੀਂ ਸੀ? ਚੁਰਾਨਵੇਂ ਐਮ ਐਲ ਏ ਨੇ ਇਸ ਵੇਲੇ। ਸੋ ਇਹ ਸਾਰਾ ਕੁਛ ਕਿਸੇ ਪੱਖ ਤੋਂ ਵੀ, ਚਾਹੇ ਸਾਡਾ ਸਮਾਜਿਕ ਅਸੀਂ ਉਹਦੇ ਵਿੱਚ ਆਉਂਦੇ ਹਾਂ ਜਨਤਾ ਦੇ ਵਿੱਚ, ਉਸ ਪੱਖ ਤੋਂ ਸਾਡੇ ਟੱਬਰਾਂ ਦੀ ਗੱਲ ਹੈ, ਇਹ ਮੁਲਾਜ਼ਮਤ ਦੇ ਤੌਰ 'ਤੇ ਸਿੱਧੇ ਰੂਪ ਦੇ ਵਿੱਚ ਹੈ, ਸਭ ਦੀ ਇੱਕ ਤਰੀਕੇ ਦੇ ਨਾਲ ਇਹ ਜਿਹੜੀ ਲੁੱਟ ਹੈ, ਇਹਦੇ ਖਿਲਾਫ ਅੱਜ ਦਾ ਜਿਹੜਾ ਪ੍ਰਦਰਸ਼ਨ ਸੀਗਾ। ਔਰ।